ਮਾਰ ਲੈਣੀ ਹੈ ਤਾਂ ਕਿ ਇਹਦੀ ਲੀਕਿੰਗ ਜਾਂ ਨਾ ਹੋਵੇ। ਅੱਜ ਦਾ ਬਲੌਗ ਆਪਾਂ ਆਰਓ ਫਿੱਟ ਕਰਨ ਤੇ ਬਣਾਉਣ ਜਾ ਰਹੇ ਹਾਂ। ਜਿਸ ਵੀ ਵੀਰ ਭਾਈ ਨੇ ਆਰਓ ਲਵਾਉਣਾ ਹੋਵੇ ਸਸਤੇ ਰੇਟ ਦੇ ਵਿੱਚ, ਆਪਣੇ ਨਾਲ ਸੰਪਰਕ ਕਰ ਸਕਦਾ ਹੈ ਬਾਹਠ ਅੱਠ ਸੌ ਤੇਤੀ ਬਿਆਲੀ ਦੋ ਸੌ ਬਾਨਵੇਂ ਤੇ ਸਤਾਨਵੇਂ ਸੱਤ ਸੌ ਅਠਾਨਵੇਂ ਉਣੰਜਾ ਚਾਰ ਸੌ ਬਿਆਲੀ ਤੇ। ਕਰਸਾਹ ਦਾ ਟਾਈਮ ਆ ਗਿਆ, ਜਮੀ ਜਾਇਜ਼ ਰੇਟ ਤੇ ਜੀ ਤੁਸੀਂ ਆਰਓ ਆਪੇ ਤੋਂ ਲੈ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਇਹਨੂੰ ਕਸਾਂਗੇ ਜੀ ਤਾਂ ਕਿ ਇਹ ਲੋੜ ਮੁਤਾਬਕ ਇਹ ਸਹੀ ਤਰੀਕੇ ਨਾਲ ਇਹ, ਜੇ ਕਈ ਵਾਰੀ ਆਰਓ ਦੇ ਵਿੱਚ ਕੋਈ ਪ੍ਰੋਬਲਮ ਆ ਜੇ ਤਾਂ ਤੁਸੀਂ ਇਸ ਤੋਂ ਇਹਨੂੰ ਬੰਦ ਕਰ ਸਕਦੇ ਹੋ। ਇਹ ਆਰਓ ਪਾਈਪ ਤੋਂ ਪਹਿਲਾਂ ਲੱਗਦਾ ਜੀ। ਆ ਜਾਓ ਵੀ ਸਾਥੀਓ।
ਨਮਸਕਾਰ ਵੀ ਸਾਥੀ ਪਿਆਰਿਓ, ਅੱਜ ਆਪਾਂ ਕਰਾਂਗੇ ਆਰਓ ਦੀ ਫਿਟਿੰਗ ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। ਅੱਜ ਦਾ ਵਲੌਗ ਆਪਾਂ ਆਰਓ ਫਿੱਟ ਕਰਨ ਤੇ ਬਣਾਵਾਂਗੇ ਤਾਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਜੇ ਕਈ ਵਾਰੀ ਇੱਕ ਥਾਂ ਤੋਂ ਦੂਜੀ ਥਾਂ ਤੇ ਆਰਓ ਪੱਟ ਕੇ ਲਿਆਣਾ ਹੋਵੇ ਤਾਂ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਆਰਓ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਫਿੱਟ ਕਰ ਸਕਦੇ ਹੋ। ਆਜੋ ਬਣੇ ਰਹੋ ਵੀਡੀਓ ਨੂੰ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਕਮੈਂਟਾਂ ਰਾਹੀਂ ਸਾਨੂੰ ਆਪਣੀ ਰਾਏ ਜ਼ਰੂਰ ਦਿੰਦੇ ਰਹੋ। ਆਜੋ ਕਰਦੇ ਹਾਂ ਨਵਾਂ ਆਰਓ ਫਿੱਟ। ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਤੇ। ਤੇ ਅੱਜ ਆਪਾਂ ਲਾਵਾਂਗੇ ਆਰਓ, ਜੋ ਕਿ ਆਪਾਂ ਤੁਹਾਨੂੰ ਫਿਟਿੰਗ ਬਾਰੇ ਦੱਸਾਂਗੇ। ਜੋ ਕਿ ਤੁਸੀਂ ਇਹ ਵਾਟਰ ਬਾਕਸ ਦਾ ਤੁਸੀਂ ਜਦੋਂ ਨਿਸ਼ਾਨੀ ਲਾਉਣੀ ਹੈ ਤਾਂ ਸਾਰਿਆਂ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਇੱਕ ਸਿੰਕ ਦਾ ਡੱਕਾ ਲੈ ਲਓ, ਜੋ ਦੇਸੀ ਜੁਗਾੜ ਹੈ, ਤੇ ਇਹਨੂੰ ਇਸ ਤਰ੍ਹਾਂ ਮਿਣ ਲਓ। ਇਸ ਤਰ੍ਹਾਂ ਮਿਣ ਕੇ ਤੇ ਸਾਰਿਆਂ ਨੂੰ ਪਹਿਲਾਂ ਤੁਸੀਂ ਇਸ ਤਰ੍ਹਾਂ ਦੇਸੀ ਜੁਗਾੜ ਨਾਲ ਇਹਦੀ ਨਿਸ਼ਾਨੀ ਲਾ ਲਓ। ਨਿਸ਼ਾਨੀ ਲਾ ਕੇ ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਇਹ ਟਾਪੇ ਨੂੰ ਜਿੱਥੇ ਵੀ ਤੁਸੀਂ ਫਿੱਟ ਕਰਨਾ ਹੈ ਇਸ ਤਰ੍ਹਾਂ ਉਹਨੂੰ ਮਿਣ ਕੇ ਤੇ ਲੇਵਲ ਦੇ ਹਿਸਾਬ ਨਾਲ ਤੁਸੀਂ ਇਸ ਤਰ੍ਹਾਂ ਨਿਸ਼ਾਨੀ ਲਾ ਕੇ ਉਹਨੂੰ, ਕੋਈ ਨਹੀਂ, ਨਿਸ਼ਾਨੀ ਨਾਲ ਤੁਸੀਂ ਮਿਣ ਸਕਦੇ ਹੋ।
ਮੈਂ ਆ ਗਿਆ ਪੰਜ ਮਿੰਟਾਂ ਕਹਿੰਦਾ।
ਜਿੱਥੇ ਤੁਸੀਂ ਹੁਣ ਸਾਹਮਣੇ ਦੇਖ ਰਹੇ ਹੋ ਜੋ ਕਿ ਲੇਵਲ ਆ, ਐਨ ਸੈਂਟਰ ਦੇ ਵਿੱਚ ਲੇਵਲ ਹੈ ਜੀ। ਤੇ ਇਸ ਤਰ੍ਹਾਂ ਨਿਸ਼ਾਨੀ ਲਾ ਕੇ ਤੁਸੀਂ ਆਪਣੀ ਡੱਲ ਨਾਲ ਇਹ ਗਿੱਟੀਆਂ ਅਤੇ ਇਹ ਸਕਰੂ ਆਪਾਂ ਪਹਿਲਾਂ ਕੱਸ ਚੁੱਕੇ ਆ, ਤੁਸੀਂ ਕੱਸ ਕੱਸ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਕੱਸ ਕੇ ਫਿਰ ਇਹਨੂੰ ਇਸ ਤਰ੍ਹਾਂ ਡੱਬੇ ਨੂੰ ਤੁਸੀਂ ਇਹਦੇ ਉੱਪਰ ਫਿੱਟ ਕਰ ਦੇਣਾ।
ਇਸ ਤਰ੍ਹਾਂ ਤੁਸੀਂ ਇਹਨੂੰ ਫਿੱਟ ਕਰ ਦੇਣਾ ਤਾਂ ਕਿ ਇਹ ਇੱਥੇ ਫਿੱਟ ਹੋ ਗਿਆ। ਉਦੋਂ ਬਾਅਦ ਇਹਦਾ ਉੱਪਰਲਾ ਫਿੱਟ ਕਰਾਂਗੇ। ਇਹ ਆਪਣਾ ਫਿੱਟ ਹੋ ਚੁੱਕਿਆ ਜੀ। ਤੇ ਫਿਰ ਇਹਨੂੰ ਇਸ ਤਰ੍ਹਾਂ ਆਪਾਂ ਲਾਹ ਲੈਣਾ ਜੀ ਚੰਗੀ ਤਰ੍ਹਾਂ, ਤੇ ਫਿਰ ਆਪਾਂ ਇਹਦਾ ਸਪਨ ਫਿਲਟਰ ਵਾਲਾ ਫਿਲਟਰ ਫਿੱਟ ਕਰਾਂਗੇ। ਇਸ ਤਰ੍ਹਾਂ ਹੀ ਤੁਸੀਂ ਇਹਦੀਆਂ ਦੋ ਗਿੱਟੀਆਂ ਤੇ ਸਕਰੂ ਲਾ ਸਕਦੇ ਹੋ। ਇਹ ਆਪਾਂ ਐਵੇਂ ਇਸ ਤਰ੍ਹਾਂ ਇਹਨੂੰ ਮਿਣ ਕੇ ਨਿਸ਼ਾਨੀ ਲਾ ਲਈ, ਨਿਸ਼ਾਨੀ ਲਾ ਕੇ ਫਿਰ ਇਸ ਤਰ੍ਹਾਂ ਇਹਨੂੰ ਆਪਾਂ ਫਿੱਟ ਕਰ ਚੁੱਕੇ ਹਾਂ। ਤੇ ਇਹ ਤੋਂ ਬਾਅਦ ਇਹਦੇ ਵਿੱਚ ਵੀ ਸਪਨ ਫਿਲਟਰ ਆਪਾਂ ਫਿੱਟ ਕਰਾਂਗੇ। ਆਜੋ ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ ਜੀ।
ਤੁਸੀਂ ਇਹ ਟੂਟੀ ਫਿੱਟ ਕਰ ਲੈਣੀ ਹੈ। ਇਸ ਤਰ੍ਹਾਂ ਦੇ ਦੋ ਸਾਈਡ ਰਬੜ ਹੁੰਦੀ ਹੈ, ਇੱਧਰ ਵੀ ਰਬੜ ਕੱਸਤੀ ਤੇ ਆਪਾਂ ਇੱਧਰ ਵੀ ਰਬੜ ਕੱਸਤੀ ਤੇ ਇਹਦੇ ਵਿੱਚ ਟੂਟੀ ਫਿੱਟ ਹੋ ਚੁੱਕੀ ਹੈ। ਤੇ ਇਸ ਤੋਂ ਬਾਅਦ ਇਹਦੀਆਂ ਐਲਬੋਆਂ ਫਿੱਟ ਕਰਾਂਗੇ। ਐਲਬੋ ਤੇ ਤੁਸੀਂ ਸਾਰਿਆਂ ਨੂੰ ਪਹਿਲਾਂ ਆਰਓ ਟੇਪ ਇਹ ਲਪੇਟ ਲੈਣੀ ਹੈ ਜੀ ਇਸ ਤਰ੍ਹਾਂ। ਲੋੜ ਮੁਤਾਬਕ। ਇਹ ਐਲਬੋ ਤੇ ਆਪਾਂ ਦੂਜੀ ਐਲਬੋ ਤੇ ਵੀ ਆਰਓ ਟੇਪ ਫਿੱਟ ਕਰ ਲੈਣੀ ਹੈ ਜੀ। ਤਾਂ ਸਾਰਿਆਂ ਨਾਲੋਂ ਵਧੀਆ ਤੁਸੀਂ ਆਪਣੇ ਘਰੇ ਆਰਓ ਫਿੱਟ ਕਰ ਸਕਦੇ ਹੋ। ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜੇ ਤੁਸੀਂ ਆਰਓ ਫਿੱਟ ਕਰਨਾ ਹੋਵੇ ਤਾਂ ਕਰ ਸਕਦੇ ਹੋ ਘਰੇ ਬੈਠੇ ਇਸ ਤਰ੍ਹਾਂ ਤਕਨੀਕ ਨਾਲ। ਤੇ ਇਹ ਦੂਜੀ ਐਲਬੋ ਤੇ ਵੀ ਆਪਾਂ ਨੇ ਆਰਓ ਟੇਪ ਮਾਰ ਲਈ ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤੇ ਕੱਸ ਲੈਣਾ ਤੇ ਕੱਸ ਲੈਣਾ ਜੀ। ਜੇ ਤੁਹਾਨੂੰ ਫਿਰ ਵੀ ਇਹ ਢਿੱਲੀ ਲੱਗਦੀ ਹੈ ਤਾਂ ਇਹਨੂੰ ਤੁਸੀਂ ਆਰਓ ਟੇਪ ਇਹ 'ਤੇ ਹੋਰ ਲਪੇਟ ਸਕਦੇ ਹੋ। ਜਿਵੇਂ ਇਹ ਪੂਰੀ ਟਾਈਟ ਹੈ, ਇਹ ਥੋੜ੍ਹੀ ਜਿਹੀ ਨੋਰਮਲ ਹੈ, ਇਹ 'ਤੇ ਆਪਾਂ ਆਰਓ ਟੇਪ ਹੋਰ ਲਪੇਟਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਜੋ ਉਹਦੀ ਪਾਣੀ ਵਾਟਰ ਲੀਕਿੰਗ ਹੈ ਉਹ ਹੋਵੇ ਨਾ।
ਚੰਗੇ ਤਰੀਕੇ ਨਾਲ ਇਹ ਜੋ ਉਹਦੀ ਲੀਕਿੰਗ ਲੀਕਿੰਗ ਹੈ ਉਹ ਨਾ ਹੋਵੇ। ਇਸ ਤਰ੍ਹਾਂ ਅੱਜ ਆਪਾਂ ਆਰਓ ਫਿੱਟ ਕਰਾਂਗੇ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਫਿੱਟ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹ ਹੈ ਨਿੱਪਲ, ਇਹਦੇ ਵਿੱਚ ਇਹ ਇਹ ਆਰਓ ਪਾਈਪ ਦਾ ਗੇਟ ਵਾਲ ਫਿੱਟ ਕਰਾਂਗੇ ਜੀ। ਇਹਦੇ ਵਿੱਚ ਆਰਓ ਇਹ ਗੇਟ ਵਾਲ ਫਿੱਟ ਕਰਨ ਲਈ ਤੁਸੀਂ ਇਸ ਤੇ ਵੀ ਇਹ ਆਰਓ ਟੇਪ ਮਾਰ ਲੈਣੀ ਹੈ ਤਾਂ ਕਿ ਇਹਦੀ ਲੀਕਿੰਗ ਜਾਂ ਨਾ ਹੋਵੇ। ਅੱਜ ਦਾ ਬਲੌਗ ਆਪਾਂ ਆਰਓ ਫਿੱਟ ਕਰਨ ਤੇ ਬਣਾਉਣ ਜਾ ਰਹੇ ਹਾਂ। ਜੋ ਕਿਸੇ ਵੀ ਵੀਰ ਭਾਈ ਨੇ ਆਰਓ ਲਵਾਉਣਾ ਹੋਵੇ ਸਸਤੇ ਰੇਟ ਦੇ ਵਿੱਚ, ਆਪਣੇ ਨਾਲ ਸੰਪਰਕ ਕਰ ਸਕਦਾ ਹੈ ਬਾਹਠ ਅੱਠ ਸੌ ਤੇਤੀ ਬਿਆਲੀ ਦੋ ਸੌ ਬਾਨਵੇਂ ਤੇ ਸਤਾਨਵੇਂ ਸੱਤ ਸੌ ਅਠਾਨਵੇਂ ਉਣੰਜਾ ਚਾਰ ਸੌ ਬਿਆਲੀ ਤੇ। ਕਰਸਾਹ ਦਾ ਟਾਈਮ ਆ ਗਿਆ, ਜਮੀ ਜਾਇਜ਼ ਰੇਟ ਤੇ ਜੀ ਤੁਸੀਂ ਆਰਓ ਆਪੇ ਤੋਂ ਲੈ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਇਹਨੂੰ ਕਸਾਂਗੇ ਜੀ ਤਾਂ ਕਿ ਇਹ ਲੋੜ ਮੁਤਾਬਕ ਇਹ ਸਹੀ ਤਰੀਕੇ ਨਾਲ ਇਹ ਜੇ ਕਈ ਵਾਰੀ ਆਰਓ ਦੇ ਵਿੱਚ ਕੋਈ ਪ੍ਰੋਬਲਮ ਆ ਜੇ ਤਾਂ ਤੁਸੀਂ ਇਸ ਤੋਂ ਇਹਨੂੰ ਬੰਦ ਕਰ ਸਕਦੇ ਹੋ। ਇਹ ਆਰਓ ਪਾਈਪ ਤੋਂ ਪਹਿਲਾਂ ਲੱਗਦਾ ਜੀ। ਆ ਜਾਓ ਵੀ ਸਾਥੀਓ।
ਬਾਹਲਾ ਕਸੀ ਬਸ ਐਂ ਲਾ ਦਾਂਗੇ।
ਕੀ
ਟੱਕਣ ਟੁੱਕਣ ਜੇ।
ਤੇ ਉਹ ਸਕਰੂ
ਥਲੜੇ ਥਲੜੇ ਲਾ ਦੇ।
ਛੋਟਾ ਪੀਸ ਕਰ।
ਗੇਟ ਵਾਲ ਬੰਦ ਕਰਿਆ ਹੀ ਸੀ ਵੀਰੇ?
ਹੂੰ।
ਗੇਟ ਵਾਲ ਬੰਦ ਕਰਤਾ ਸੀ।
ਉੱਤੋਂ।
ਹੂੰ, ਕਰਤਾ ਸੀ।
ਹਾਂ। ਹਾਂ।
ਇੱਕ ਇਹ ਟੂਟੀ ਖੁੱਲਦੀ ਨਹੀਂ।
ਕਿਆ?
ਇਹ ਤਾਂ ਉਹ ਟੁੱਟੂ ਤੇਰੀ ਐਲਬੋ।
ਯਾਰ
ਮਿਸਤਰੀ ਬੋਲੂ ਟੂਟੀਆਂ ਵਾਲਾ।
ਮੈਂ ਵੀਡੀਓ ਬਣਾਈ ਜਾਂਦੇ, ਵੀਡੀਓ ਬਣਾਈ ਜਾਂਦੇ ਮੈਂ ਹੂੰ ਹੋਰ ਨੂੰ ਵੀ ਅੱਗੇ ਬਣਾਉਣਾ
ਹੂੰ। ਇਹ ਚ ਪੈਂਦੀ ਹੈ।
ਇਹਦੇ ਵਿੱਚ ਪਊ।
ਇਹਦੇ ਵਿੱਚ ਪਊਗੀ।
ਉਹੀ ਜਿਹੜੇ ਤੜਕੀ ਉਹ ਚੱਕੀ ਬੈਠੇ ਬੈਠੇ ਸੀ, ਜਿਹੜੀ ਹਰਦੇਵ ਦਾ ਮੁੰਡਾ ਚੱਕੀ ਬੈਠੇ ਸੀ ਤੜਕੀ।
ਹੈਂ? ਹੂੰ ਹੂੰ ਮੋਹਿਤ, ਇੱਕ ਟੁਕੜਾ ਪਿਆ ਹੋ। ਸੁਰਾਖ ਛੋਟਾ ਹੁੰਦਾ ਕਈ ਵਾਰ।
ਚਾਹ ਪੀ ਕੇ ਹਾਂ।
ਹੂੰ।
ਚਾਹ।
ਨਾ ਵੀ ਉਸ ਨੂੰ ਚਾਹੀਦਾ।
ਹੂੰ।
ਪਾਈਪ ਤਾਂ ਇੱਥੋਂ ਹੀ ਆ ਗਿਆ।
ਇਹ ਚੀਜ਼ ਬਣ ਛੱਡ ਲਾ।
ਇਸੇ ਚ ਪਤਾ ਨਹੀਂ ਅੱਡ ਲਾਉਣ ਦੀ ਕੀ ਲੋੜ ਹੈ।
ਹੂੰ।
ਆ ਗਈ।
ਲੈ ਵੀ ਸਾਥੀਓ, ਜੇ ਤੁਹਾਡਾ ਆਰਓ ਲਾ ਕੇ ਵਾਇਰ ਦਾ ਜੋ ਚਲਾਉਣ ਵਾਲਾ ਬੋਰਡ ਹੈ ਉਹ ਦੂਰ ਹੈ, ਤਾਂ ਤੁਸੀਂ ਸਾਰਿਆਂ ਨਾਲੋਂ ਪਹਿਲਾਂ ਵਾਇਰ ਦੀ ਕਟਿੰਗ ਕਰਕੇ ਉਹਦਾ ਜੋੜ ਲਾ ਕੇ, ਚਾਹੇ ਤੁਸੀਂ ਮੇਲ ਫੇਮੀ ਫੀਮੇਲ ਸ਼ੂ ਪਾ ਲਓ, ਚਾਹੇ ਤੁਸੀਂ ਕੱਟ ਕੇ ਇਹਦਾ ਜੋੜ ਲਗਾ ਕੇ ਇਹ ਸ਼ੂ 'ਚ ਫਿੱਟ ਕਰ ਸਕਦੇ ਹੋ, ਤਾਂ ਕਿ ਆਪਾਂ ਟੂ ਪਿੰਨ ਸ਼ੂ ਫਰੰਟ ਤੇ ਕੱਸ ਰਹੇ ਹਾਂ, ਤਾਂ ਥੋੜ੍ਹਾ ਜਿਹਾ ਜੋ ਇਹਦਾ ਆਰ ਓ ਨੂੰ ਚਲਾਉਣ ਵਾਸਤੇ ਬਿਜਲੀ ਬੋਰਡ ਦੂਰ ਤੀ, ਤਾਂ ਕਰਕੇ ਆਪਾਂ ਨੇ ਵਾਇਰ ਨੂੰ ਕੱਟ ਕੇ ਵਾਇਰ ਨਾਲ ਜੋੜ ਕੇ ਪਲੱਗ ਤੱਕ ਲਿਜਾਣ ਦੀ ਫਿੱਟ ਕਰਤੀ। ਠੀਕ ਹੈ, ਚੱਲ ਦੋ ਤਿੰਨ ਕੁ ਗਿੱਟੀਆਂ ਲਾ ਦਿੰਦੇ ਵਿੱਚ ਹੀ।
ਤਾਰ ਦੇਖ ਲਓ, ਆ ਵੀ ਜਾਊਗੀ ਢਿੱਲੀ ਜਿਹੀ।
ਹੁਣ ਤਾਂ ਹੁਣ ਤਾਂ ਲਿਆਵਾਂ
ਜਮਾ ਪੂਰੀ ਆਊਗੀ।
ਲਿਆਵਾਂਗੇ ਤਾਂ
ਸੌ
ਕਰੀਏ ਗਿੱਟੀਆਂ ਗੁੱਟੀਆਂ ਲਾ ਕੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਫਿੱਟ ਕਰ ਸਕਦੇ ਹੋ। ਬਸ ਸਪਨ ਫਿਲਟਰ ਹੁਣ ਕਰਾਂਗੇ ਫਿੱਟ ਇਹ 'ਚ ਆਪਾਂ। ਸਪਨ ਫਿਲਟਰ ਇਹ ਇਸ ਤਰ੍ਹਾਂ ਤੁਸੀਂ ਫਿੱਟ ਕਰ ਸਕਦੇ ਹੋ, ਘਰੇ ਵੀ ਬਦਲ ਸਕਦੇ ਹੋ, ਕਈ ਵਾਰੀ ਘਰੇ ਬਦਲਣਾ ਹੋਵੇ। ਸਹੀ ਨਹੀਂ ਬਸ ਮੈਂ ਗਿੱਟੀਆਂ ਦੇ ਚਾਹੇ ਅੱਧੇ ਕਰ ਦੀ।
ਉਹ ਤਾਂ ਚੀਜ਼ ਲੈ ਕੇ ਰੱਖੀ।
ਸਾਡੇ ਵਾਲੇ ਤਾਂ ਦੀ ਟੈਨਸ਼ਨ ਹੈ ਤਾਂ ਉਹਨਾਂ ਦਾ ਕਿਵੇਂ ਚੱਲਦਾ ਨਹੀਂ ਪਰ ਉਹ
ਕਸਨੇ ਨਾਟਕ ਬਸ ਸਹੀ।
ਆਹੋ ਤੇ ਯਾਰ ਦੋ ਨਟ ਕਰਦੇ ਬਸ ਪੋਲੇ ਪੋਲੇ ਤਿਆਰ ਹੋ ਗਿਆ ਹੁਣ ਇਹ ਲਾ ਕੇ, ਹਨਾ?
ਹਾਂ।
ਤਿਆਰ ਹੋ ਗਿਆ।
ਹੋ ਗਿਆ ਜਮਾਂ ਪੱਕਾ ਨਹੀਂ।
ਹੂੰ। ਲੈ।
ਇੱਕ, ਦੋ, ਤਿੰਨ।
ਮੋਬਾਈਲ ਤੇ ਘੰਟੇ ਲੱਗਦੇ ਫਿਰ। ਹਨਾ।